ਅੱਜ ਇੱਕ ਵਾਰ ਫਿਰ ਨਵਾਂ ਅਕਾਲੀ ਦਲ ਜਨਮ ਲੈਣ ਜਾ ਰਿਹਾ। ਵੈਸੇ ਤਾਂ ਮਾਘੀ ਮੇਲੇ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਐਲਾਨੇ ਗਏ ਅਨੁਸਾਰ ਨਵਾਂ ਜਨਮ ਲੈ ਗਿਆ, ਪਰ ਉਦੋਂ ਗਾਂਹ ਇੱਕ ਹੋਰ ਲੈਣ ਜਾ ਰਿਹਾ। ਉਸ ਦੇ ਮੁਖੀ ਨੂੰ ਲੈ ਕੇ ਵੀ ਲਗਭਗ ਕਹਿੰਦੇ ਨੀਤੀ ਰਣਨੀਤੀ ਤੈਅ ਹੋ ਗਈ ਹੈ। ਹੋ ਸਕਦਾ ਸੁਰਜੀਤ ਸਿੰਘ ਰੱਖੜਾ ਨੂੰ ਬਾਗਡੋਰ ਮਿਲ ਜੇ, ਹੋ ਸਕਦਾ ਗੁਰਪ੍ਰਤਾਪ ਸਿੰਘ ਬਰਾਲਾ ਮੁਖੀ ਬਣ ਜਾਣ। ਬੀਬੀ ਜਗੀਰ ਕੌਰ ਦੀ ਭੂਮਿਕਾ ਕਹਿੰਦੇ ਤੈਅ ਹੋ ਗਈ। ਬੀਬੀ ਜਗੀਰ ਕੌਰ ਕਹਿੰਦੇ ਜੀ ਧਾਰਮਿਕ ਵਿੰਗ ਦੇ ਇੰਚਾਰਜ ਹੋਣਗੇ, ਮਤਲਬ ਸ਼੍ਰੋਮਣੀ ਕਮੇਟੀ ਚੋਣਾਂ ਲਈ ਸਮਝ ਲਓ। ਉਧਰ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਹੋਰ ਵੀ ਸ਼੍ਰੋਮਣੀ ਕਮੇਟੀ ਚੋਣਾਂ ਦੀ ਤਿਆਰੀ 'ਚ ਨੇ, ਉਧਰ ਅੰਮ੍ਰਿਤਪਾਲ ਹੋਰਾਂ ਦੀ ਧਿਰ ਵੀ ਹੈ ਤੇ ਸੁਖਬੀਰ ਬਾਦਲ ਦੀ ਧਿਰ ਵੀ ਕਾਫੀ ਗਰੰਟਡ ਮੰਨ ਕੇ ਚੱਲ ਰਹੀ। ਇਸ ਲਈ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਿਹੜੀਆਂ ਮਾਰਚ ਤੱਕ ਹੋਣ ਦੀ ਸੰਭਾਵਨਾ ਹੈ, ਤੇ ਉੱਤੇ ਵੀ ਸਭ ਦੀ ਨਜ਼ਰ ਹੈਗੀ ਹੈ ਕਿ ਉਧਰ ਕੀ ਹੋਏਗਾ, ਉਹ ਵੀ ਦੇਖਣ ਵਾਲਾ ਗੱਲ ਹੋਏਗੀ। ਲੰਘੇ ਕੱਲ੍ਹ ਨੂੰ।